ਜੀ, ਅਗਲੀ ਖਬਰ ਜਿਹੜੀ ਫਾਈਨੈਂਸ਼ੀਅਲ ਟਾਈਮਜ਼ ਰਿਪੋਰਟ ਕਰ ਰਿਹਾ ਵੀ ਈਵਨ ਦੋ ਪ੍ਰੈਜ਼ੀਡੈਂਟ ਟਰੰਪ ਹੋਣੀ ਵੀ ਬਾਰ-ਬਾਰ ਕਹਿ ਰਹੇ ਆ ਵੀ ਦੇਖੋ ਜੀ, ਇੰਡੀਆ ਵਾਲੇ ਅਹ, ਜੋ ਆ ਰਸ਼ੀਆ ਤੋਂ ਆਇਲ ਨੂੰ ਨਹੀਂ ਖਰੀਦਣਾ ਜਿਹੜਾ ਘਟਾ ਦਿੱਤਾ ਹੈਗਾ ਆ, ਅ, ਪਰ ਅ, ਜੋ ਲੇਟੈਸਟ ਖਬਰ ਫਾਈਨੈਂਸ਼ੀਅਲ ਟਾਈਮਜ਼ ਦੇ ਮੁਤਾਬਕ ਇਹ ਆ ਰਹੀ ਆ ਭਈ ਇੰਡੀਆ ਵਾਲੇ ਲਗਾਤਾਰ ਰਸ਼ੀਆ ਤੋਂ ਜਿਹੜਾ ਆ ਆਇਲ ਉਹ ਖਰੀਦ ਰਹੇ ਹੈਗੇ ਆ despite Trump threat. Even though President Trump ਹੋਣੀ ਥ੍ਰੈਟ ਵੀ ਕਰ ਰਹੇ ਆ, ਪਰ ਅ, ਉਹਦੇ ਵਿੱਚ ਜਿਹੜਾ ਆ ਕੋਈ ਵੀ ਅਸਰ ਨਹੀਂ ਹੋਇਆ ਹੈਗਾ। ਪਿਛਲੇ ਐਤਵਾਰ ਨੂੰ ਅ, ਟਰੰਪ ਉਹਨਾਂ ਨੇ ਇਹ ਕਿਹਾ ਸੀ ਭਈ ਅ, ਜੋ ਰਸ਼ੀਅਨ ਆਇਲ ਖਰੀਦ ਰਹੇ ਆ ਮੁਲਕ, ਉਹਨਾਂ ਦੇ ਉੱਤੇ ਅਸੀਂ ਪੰਜ ਸੌ ਪਰਸੈਂਟ ਤੱਕ ਦਾ ਟੈਰਿਫ ਲਾ ਸਕਦੇ ਹੈਗੇ ਆ। ਤੇ ਪਰ ਅ, ਜੋ ਅ, ਅੱਜ ਫਾਈਨੈਂਸ਼ੀਅਲ ਟਾਈਮ ਨੇ ਰਿਪੋਰਟ ਕਰ ਦਿੱਤਾ ਹੈਗਾ, ਅ, ਉਸ ਹਿਸਾਬ ਦੇ ਨਾਲ ਕਹਿੰਦੇ ਭਈ ਇੰਡੀਆ ਨੇ ਤਿੰਨ ਪੁਆਇੰਟ ਇੱਕ billion dollar worth of fossil fuel ਜੋ ਆ ਉਹ ਰਸ਼ੀਆ ਤੋਂ ਅ, ਜਿਹੜਾ ਖਰੀਦਿਆ ਹੈਗਾ ਅ, ਪਿਛਲੇ ਮਹੀਨੇ। ਸੈਕੰਡ ਲਾਰਜੈਸਟ ਬਾਇਰ ਆ ਇਹ ਚਾਈਨਾ ਤੋਂ ਬਾਅਦ। ਅ, ਇਹ ਜਿਹੜਾ Centre for Russia on Energy and Clean Air ਆ, ਇਹਦੇ ਮੁਤਾਬਕ ਜਿਹੜਾ ਇਹ ਡਾਟਾ ਆਇਆ ਹੈਗਾ ਆ। ਸੋ ਚਾਈਨਾ ਵੀ ਵੱਡੀ ਗਿਣਤੀ ਦੇ ਵਿੱਚ ਅ, ਜਿਹੜਾ ਖਰੀਦ ਰਿਹਾ ਆ, India, Turkey, European Union, South Korea ਅ, ਤੋਂ ਸਭ ਤੋਂ ਜ਼ਿਆਦਾ ਚਾਈਨਾ, ਉਸ ਤੋਂ ਬਾਅਦ ਜੋ ਇੰਡੀਆ ਆ ਉਹ ਖਰੀਦ ਰਿਹਾ ਹੈ। ਜੀ, ਅਗਲੀ ਖਬਰ ਜਿਹੜੀ ਫਾਈਨੈਂਸ਼ੀਅਲ ਟਾਈਮਜ਼ ਰਿਪੋਰਟ ਕਰ ਰਿਹਾ ਵੀ ਈਵਨ ਦੋ ਪ੍ਰੈਜ਼ੀਡੈਂਟ ਟਰੰਪ ਹੋਣੀ ਵੀ ਬਾਰ-ਬਾਰ ਕਹਿ ਰਹੇ ਆ ਵੀ ਦੇਖੋ ਜੀ, ਇੰਡੀਆ ਵਾਲੇ ਅਹ, ਜੋ ਆ ਰਸ਼ੀਆ ਤੋਂ ਆਇਲ ਨੂੰ ਨਹੀਂ ਖਰੀਦਣਾ ਜਿਹੜਾ ਘਟਾ ਦਿੱਤਾ ਹੈਗਾ ਆ, ਅ, ਪਰ ਅ, ਜੋ ਲੇਟੈਸਟ ਖਬਰ ਫਾਈਨੈਂਸ਼ੀਅਲ ਟਾਈਮਜ਼ ਦੇ ਮੁਤਾਬਕ ਇਹ ਆ ਰਹੀ ਆ ਭਈ ਇੰਡੀਆ ਵਾਲੇ ਲਗਾਤਾਰ ਰਸ਼ੀਆ ਤੋਂ ਜਿਹੜਾ ਆ ਆਇਲ ਉਹ ਖਰੀਦ ਰਹੇ ਹੈਗੇ ਆ despite Trump threat. Even though President Trump ਹੋਣੀ ਥ੍ਰੈਟ ਵੀ ਕਰ ਰਹੇ ਆ, ਪਰ ਅ, ਉਹਦੇ ਵਿੱਚ ਜਿਹੜਾ ਆ ਕੋਈ ਵੀ ਅਸਰ ਨਹੀਂ ਹੋਇਆ ਹੈਗਾ। ਪਿਛਲੇ ਐਤਵਾਰ ਨੂੰ ਅ, ਟਰੰਪ ਉਹਨਾਂ ਨੇ ਇਹ ਕਿਹਾ ਸੀ ਭਈ ਅ, ਜੋ ਰਸ਼ੀਅਨ ਆਇਲ ਖਰੀਦ ਰਹੇ ਆ ਮੁਲਕ, ਉਹਨਾਂ ਦੇ ਉੱਤੇ ਅਸੀਂ ਪੰਜ ਸੌ ਪਰਸੈਂਟ ਤੱਕ ਦਾ ਟੈਰਿਫ ਲਾ ਸਕਦੇ ਹੈਗੇ ਆ। ਤੇ ਪਰ ਅ, ਜੋ ਅ, ਅੱਜ ਫਾਈਨੈਂਸ਼ੀਅਲ ਟਾਈਮ ਨੇ ਰਿਪੋਰਟ ਕਰ ਦਿੱਤਾ ਹੈਗਾ, ਅ, ਉਸ ਹਿਸਾਬ ਦੇ ਨਾਲ ਕਹਿੰਦੇ ਭਈ ਇੰਡੀਆ ਨੇ ਤਿੰਨ ਪੁਆਇੰਟ ਇੱਕ billion dollar worth of fossil fuel ਜੋ ਆ ਉਹ ਰਸ਼ੀਆ ਤੋਂ ਅ, ਜਿਹੜਾ ਖਰੀਦਿਆ ਹੈਗਾ ਅ, ਪਿਛਲੇ ਮਹੀਨੇ। ਸੈਕੰਡ ਲਾਰਜੈਸਟ ਬਾਇਰ ਆ ਇਹ ਚਾਈਨਾ ਤੋਂ ਬਾਅਦ। ਅ, ਇਹ ਜਿਹੜਾ Centre for Russia on Energy and Clean Air ਆ, ਇਹਦੇ ਮੁਤਾਬਕ ਜਿਹੜਾ ਇਹ ਡਾਟਾ ਆਇਆ ਹੈਗਾ ਆ। ਸੋ ਚਾਈਨਾ ਵੀ ਵੱਡੀ ਗਿਣਤੀ ਦੇ ਵਿੱਚ ਅ, ਜਿਹੜਾ ਖਰੀਦ ਰਿਹਾ ਆ, India, Turkey, European Union, South Korea ਅ, ਤੋਂ ਸਭ ਤੋਂ ਜ਼ਿਆਦਾ ਚਾਈਨਾ, ਉਸ ਤੋਂ ਬਾਅਦ ਜੋ ਇੰਡੀਆ ਆ ਉਹ ਖਰੀਦ ਰਿਹਾ ਹੈ।